ਇਹ ਤੁਸੀਂ ਅੱਜ ਤਸਵੀਰਾਂ ਦੇਖ ਰਹੇ ਹੋ ਪਿੰਡ ਪੰਨੀਵਾਲਾ ਫੱਤਾ ਵਿੱਚ ਬਾਬੇ ਟਿੱਬੀ ਵਾਲਾ ਮੇਲਾ, ਜੋ ਅੱਜ 9 ਹਾੜ ਨੂੰ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਂਦਾ ਹੈ। ਇਹ ਅੱਜ 9 ਹਾੜ ਦਾ ਜਿਹੜਾ ਮੇਲਾ ਅੱਜ ਸਟਾਰਟ ਹੋਇਆ, ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ। 9 ਹਾੜ ਤੇ ਅੱਜ ਬਾਬਾ ਟਿੱਬੀ ਵਾਲਾ ਜਿਹੜਾ ਸਾਲਾਨਾ ਜੋੜ ਮੇਲਾ 9 ਹਾੜ ਨੂੰ ਕਰਾਇਆ ਜਾਂਦਾ ਹੈ। ਇਹ ਦੇਖੋ ਤਸਵੀਰ, ਇਹ ਦੇਖੋ ਸਾਡੇ ਜਿਹੜੇ ਸੇਵਾਦਾਰ ਹੈ ਜੋ ਮਿੱਠੇ ਜਲ ਦੀ ਸੇਵਾ ਕਰਾਈ ਜਾ ਰਹੇ ਆ। ਦੇਖੋ ਸਾਡੇ ਜਟਾਣਾ ਪਰਿਵਾਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਕਰਾਇਆ ਜਾ ਰਿਹਾ। ਇਹ ਦੇਖੋ ਤਸਵੀਰਾਂ ਮੌਕੇ ਤੇ, ਹਰਪ੍ਰੀਤ ਲਾਲ ਜਟਾਣਾ ਅਤੇ ਹੋਰ ਬਹੁਤ ਸਾਰੇ ਜਿਹੜੇ ਸੇਵਾਦਾਰ ਅੱਜ ਮਿੱਠੇ ਪਾਣੀ ਜਲ ਦੀ ਸੇਵਾ ਨਿਭਾ ਰਹੇ ਆ। ਇਹ ਦੇਖੋ ਤਸਵੀਰਾਂ ਮੌਕੇ ਦੀਆਂ। ਇਹ ਤੁਸੀਂ ਦੇਖ ਰਹੇ ਹੋ ਅੱਜ ਪਿੰਡ ਪੰਨੀਵਾਲਾ ਫੱਤਾ ਦੇ ਜੋ ਮੇਲਾ ਚੱਲ ਰਿਹਾ, ਉਸ ਤੇ ਛਬੀਲ ਜੋ ਠੰਡੇ ਜਲ ਦੀ ਛਬੀਲ ਲਗਾਈ ਹੈ। ਇਹ ਦੇਖੋ ਤਸਵੀਰਾਂ ਜੋ ਸੇਵਾ ਨੌਜਵਾਨ ਸੇਵਾਦਾਰ, ਇਹ ਤਸਵੀਰਾਂ ਵੇਖ ਰਹੇ ਹੋ ਮੌਕੇ ਦੀਆਂ।
ਠੀਕ ਹੈ ਜੀ, ਬੜੀ ਧੂਮਧਾਮ ਦੇ ਨਾਲ ਇਹ ਮੇਲਾ।
ਇਹ ਦੇਖੋ ਸੇਵਾਦਾਰ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਇਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਮੈਂ ਮੌਕੇ ਤੇ ਮੇਲੇ ਦੀਆਂ ਕੁਝ ਤਸਵੀਰਾਂ ਜਿਹੜੀਆਂ ਅੱਜ ਮੇਲਾ ਸਟਾਰਟ ਹੋਇਆ, ਬਾਬਾ ਟਿੱਬੀ ਵਾਲਾ ਮੇਲਾ ਜਿਹੜਾ ਅੱਜ ਚੱਲ ਰਿਹਾ, ਇਸ ਦੀਆਂ ਤਸਵੀਰਾਂ ਵਿਖਾ ਰਿਹਾ ਮੈਂ। ਇਹ ਦੇਖ ਰਹੇ ਹੋ ਤਸਵੀਰਾਂ, ਸਾਡੇ ਵੀਰ ਜਲੇਬੀਆਂ ਦਾ, ਹਾਂ, ਮੇਲੇ ਦੀਆਂ ਰੌਣਕਾਂ ਵਧਾਉਣ ਵਾਲੇ ਇਹੀ ਭਰਾ ਸਾਡੇ ਆ। ਕਿਵੇਂ ਮੇਲੇ ਦੀ ਰੌਣਕਾਂ ਵੀਰ, ਕਿਵੇਂ ਆ?
ਬਹੁਤ ਵਧੀਆ ਚੱਲ ਰਿਹਾ ਜੀ।
ਆ ਫੜੇ। ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਜੀ, ਫਾਜ਼ਿਲਕਾ ਤੋਂ ਆ ਰਹੇ ਜੀ।
ਫਾਜ਼ਿਲਕਾ ਤੋਂ? ਅੱਛਾ, ਕਿਵੇਂ ਦੇ ਮੇਲੇ ਦੇ ਪ੍ਰਬੰਧ ਕਿਵੇਂ ਤੁਹਾਨੂੰ ਲੱਗ ਰਹੇ ਆ? ਕਿਵੇਂ ਮੇਲੇ ਦੀ ਰੌਣਕ ਕਿਵੇਂ ਆ ਰਹੀਆਂ? ਅੱਛਾ ਜੀ, ਅੱਛਾ ਅੱਛਾ। ਕੀ ਕੀ ਪ੍ਰਬੰਧ ਕੀਤੇ ਆ ਜਲੇਬੀਆਂ ਦਾ ਤੇ ਹੋਰ ਕੀ? ਜਲੇਬੀਆਂ ਦਾ, ਪਕੌੜਿਆਂ ਦਾ, ਗਰਮ ਗਰਮ। ਠੀਕ ਹੈ। ਕੀ ਰੇਟ ਰੱਖਿਆ? 120 ਰੁਪਏ ਕਿਲੋ। ਇਹ ਸਨ ਸਾਡੇ ਨਾਲ ਕੁਝ ਦੁਕਾਨਾਂ ਵਾਲੇ ਸੱਜਣ ਮਿੱਤਰ। ਇਹ ਦੇਖੋ ਤਸਵੀਰਾਂ ਮੌਕੇ ਦੀਆਂ।
ਸਾਡੇ ਮੇਲੇ ਦੀ ਜਿਹੜੀ ਸ਼ਾਨ ਹੈ, ਇਹ ਦੁਕਾਨਦਾਰ ਹੀ ਹੈ, ਜਿਹੜੇ ਆਪਣਾ ਸਮਾਨ ਲਗਾ ਕੇ ਇੱਥੇ ਆਪਣਾ। ਕਿਹੜੀ ਜਗ੍ਹਾ ਤੋਂ ਵੀਰ ਜੀ?
ਫਾਜ਼ਿਲਕਾ ਤੋਂ ਜੀ।
ਫਾਜ਼ਿਲਕਾ, ਸਾਰੇ ਫਾਜ਼ਿਲਕਾ ਵਾਲੇ ਹੀ ਹੈ। ਚਲੋ, ਕਿਵੇਂ?
ਬਹੁਤ ਵਧੀਆ ਮੇਲਾ ਜੀ।
ਚਲੋ, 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 ਸ਼ੁਕਰ ਹੈ। ਇਹ ਦੇਖੋ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਰੌਣਕ ਮੇਲਾ ਜਿਹੜਾ ਸਾਡੇ ਇਸ ਪੰਨੀ ਵਾਲੇ ਫੱਤੇ ਦੀਆਂ, ਜਿੱਥੇ ਇਹ ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ। ਇਸ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਵਿਖਾ ਰਹੇ ਹਾਂ। ਦੇਖੋ, ਜੁੜੇ ਰਹੋ। ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ। ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ, ਮੇਲੇ ਦੀਆਂ। ਇਹ ਸ਼ਰਧਾਲੂ ਸਾਡੇ ਇਸ ਮੇਲੇ ਦੀਆਂ ਰੌਣਕਾਂ ਲਾ ਰਹੇ ਆ।
ਆਈਏ ਜਾਈਏ ਪੀਰ ਦੇ ਦਰ ਤੇ ਸੀਸ ਟਿਕਾਈਏ, ਆਈਏ ਜਾਈਏ ਪੀਰ ਦੇ ਦਰ ਤੇ ਸੀਸ ਟਿਕਾਈਏ, ਉਹਦੇ ਸਾਰੇ ਖੁੱਲ੍ਹ ਜਾਂਦੇ ਰਾਹ, ਉਹ ਭਗਤਾ ਪੀਰ ਤੇ ਦੂੰਗਾ, ਉਹ ਭਗਤਾ ਪੀਰ ਤੇ ਦੂੰਗਾ।
ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ, ਜੋ ਰੌਣਕ ਮੇਲਾ ਲੱਗਿਆ ਹੋਇਆ ਪਿੰਡ ਪੰਨੀਵਾਲਾ ਫੱਤਾ ਦੇ ਵਿੱਚ। ਬਾਬਾ ਟਿੱਬੀ ਵਾਲੇ ਦੇ ਸ਼ਾਹ ਦੇ ਮੇਲੇ ਤੇ ਜਿਹੜੀਆਂ ਰੌਣਕਾਂ ਲੱਗੀਆਂ, ਤਸਵੀਰਾਂ ਦੇਖ ਰਹੇ ਹੋ ਮੌਕੇ ਦੀਆਂ।
ਉਹ ਬਾਬੇ ਦੇ ਵਿੱਚ ਪੰਨੀ ਵਾਲੇ ਦੇ ਡੇਰਾ ਕਿੰਨਾ ਸੋਹਣਾ ਚਾਰ ਚੁਫੇਰਾ। ਉਹ ਵਿੱਚ ਬਾਬੇ ਦਾ ਪੰਨੀ ਵਾਲੇ ਡੇਰਾ ਕਿੰਨਾ ਸੋਹਣਾ ਚਾਰ ਚੁਫੇਰਾ। ਉਹ ਵਿੱਚ ਬਾਬੇ ਦੇ ਪੰਨੀ ਵਾਲੇ ਡੇਰਾ ਕਿੰਨਾ ਸੋਹਣਾ ਡੇਰਾ। ਉਹ ਭਗਤ ਦੇ ਢੋਲ ਤੇ ਵਿੱਚ ਭੰਗੜਾ ਰਹੇ ਰਾ। ਉਹ ਪੀਰ ਤੇ ਪੀਰ ਤੇ ਪੀਰ ਤੇ ਪੀਰ ਤੇ ਪੀਰ ਤੇ।
ਉਹ
ਜਿਹੜੇ ਬਾਬੇ ਦੇ ਮੇਲੇ ਤੇ ਚੰਡੋਲਾਂ ਲੱਗੀਆਂ, ਠੀਕ ਹੈ, ਚੰਡੋਲਾਂ ਵੀ ਬੋਲਦੀਆਂ, ਉਹ ਕਰਦੇ ਕਰਦੇ। ਉਹ ਬਾਬੇ ਦੇ ਮੇਲੇ ਤੇ ਲੱਗੀਆਂ ਚੰਡੋਲਾਂ, ਬਾਬੇ ਦੀ ਮੀਂਹ ਪਵੇ ਤੇ ਮੇਲੇ ਤੇ ਲੱਗੀਆਂ ਚੰਡੋਲਾਂ, ਕੀ ਤਈਆ ਤੇ ਕੋਲਾ। ਉਹ ਬਾਬੇ ਦੇ ਮੇਲੇ ਤੇ ਲੱਗੀਆਂ ਨੇ ਅੱਜ ਚੰਡੋਲਾਂ, ਮੀਂਹ ਪਏ ਤੋਂ ਲਾਉਂਦੀਆਂ ਗੀਤ ਨੇ ਕੋਲਾ, ਮੀਂਹ ਪਏ ਤੋਂ ਲਾਉਂਦੀਆਂ ਗੀਤ ਨੇ ਕੋਲਾ। ਇਹ ਮੇਰੇ ਤੇ ਆ ਕੇ, ਆ ਕੇ ਜੀ ਸਦਵਾ, ਬੰਦਾ ਪੀਰ ਤੇ ਬੋਲੂਗਾ, ਬੰਦਾ ਪੀਰ ਤੇ ਬੋਲੂਗਾ, ਉਹ ਵਧੀਆ ਬਣਾ।
ਤਹਿ ਦਿਲੋਂ ਸਵਾਗਤ ਕਰਦੇ ਆ ਸਾਰੇ ਸ਼ਰਮਾ ਜੀ। ਲਓ, ਮੈਂ ਇੱਕ ਹੀ ਭਜਨ ਬੋਲਣਾ, ਉਹਦੇ ਬਾਅਦ ਸਾਡੇ ਜਿਹੜੇ ਪਿਆਰੇ ਸੱਜਣ ਆਏ ਆ ਸਾਰੇ। ਕਰਦਾ ਹੈ। ਆਕਾਸ਼ ਢੋਲ ਮਾਸਟਰ, ਉਹ ਵੀ ਇੱਥੇ ਪਹੁੰਚੇ ਆ, ਸੇਵਾ ਨਿਭਾ ਰਹੇ ਆ। ਬਹੁਤ ਬਹੁਤ ਤਹਿ ਦਿਲੋਂ ਸਵਾਗਤ ਕਰਦੇ ਆ। ਲਓ ਜੀ, ਸਾਡੇ ਬਾਬਾ ਜੀ ਪੇਸ਼ ਕਰ ਰਿਹਾ ਹੈ, ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ। ਲਓ ਜੀ ਬਾਬਾ ਜੀ।
ਹਾਂਜੀ ਪ੍ਰਧਾਨ ਜੀ, ਅੱਜ ਸਾਲਾਨਾ ਜਿਹੜਾ ਜੋੜ ਮੇਲਾ ਇੱਥੇ ਆਪਣਾ ਕਰਾਇਆ ਜਾ ਰਿਹਾ ਪੰਨੀ ਵਾਲੇ 9 ਹਾੜ ਨੂੰ, ਜੋ ਹਰ ਤਰ੍ਹਾਂ ਦੀ ਬਾਬਾ ਟਿੱਬੀ ਵਾਲੇ ਦਾ ਮੇਲਾ ਕਰਾਇਆ ਜਾਂਦਾ, ਕਿਵੇਂ ਦੇ ਪ੍ਰਬੰਧ ਅੱਜ?
ਬਹੁਤ ਵਧੀਆ ਪ੍ਰਬੰਧ ਹੈ ਜੀ। ਪਹਿਲਾਂ ਤਾਂ ਸਾਰਿਆਂ ਨੂੰ ਬਾਬੇ ਟਿੱਬੀ ਵਾਲੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਜਿਹੜੇ ਵੀ ਸੰਗਤ ਇੱਥੇ ਪਹੁੰਚੀ ਹੈ ਜੀ, ਜੀ ਆਇਆਂ ਨੂੰ ਆਖਦੇ ਆ ਤੇ ਸਾਰਿਆਂ ਦਾ ਧੰਨਵਾਦ ਤੇ ਜੀ ਆਇਆਂ ਇੱਥੇ ਪਹੁੰਚਣ ਤੇ, ਤੇ ਮੇਲੇ ਦਾ ਆਨੰਦ ਮਾਣਨ। ਦੇਖੋ ਜੀ, ਝੂਲੇ ਲੱਗੇ ਆ ਬੱਚਿਆਂ ਵਾਸਤੇ, ਆਪਣੇ ਪ੍ਰਸ਼ਾਦ।
ਪ੍ਰਬੰਧ ਕਿਵੇਂ ਕੀਤੇ ਹੋਏ ਜਿਹੜੇ ਲੋਕਾਂ ਦੇ ਆਉਣ ਵਾਸਤੇ ਜਿਹੜੇ ਪ੍ਰਬੰਧ ਕੀਤੇ?
ਹਾਂਜੀ।
ਪ੍ਰਬੰਧ ਬਹੁਤ ਵਧੀਆ ਜੀ। ਪ੍ਰਬੰਧ ਕਿਵੇਂ ਕੀਤੇ ਗਏ ਆ?
ਪ੍ਰਬੰਧ ਬਹੁਤ ਵਧੀਆ ਜੀ, ਤੁਸੀਂ ਦੇਖ ਹੀ ਚੁੱਕੇ ਹੋਗੇ, ਕਵਰੇਜ ਕੀਤੀ ਹੈ। ਸਾਰੇ ਪ੍ਰਬੰਧ ਬਹੁਤ ਵਧੀਆ, ਪੱਖੇ ਲੱਗੇ ਹੋਏ ਆ, ਸ਼ੈੱਡ ਬਣੇ ਹੋਏ ਆ, ਚਾਨਣੀਆਂ ਚਾਨਣੀਆਂ, ਟੈਂਟ ਵੱਧ ਤੋਂ ਵੱਧ ਲਾਏ ਗਏ ਆ ਵੀ ਗਰਮੀ ਦਾ ਟਾਈਮ ਹੈ ਵੀ ਛਾਂ ਵੱਧ ਤੋਂ ਵੱਧ ਰਵੇ।
ਨਾਲੇ ਪਾਣੀ ਦੀ।
ਗਰਮੀ ਤੋਂ ਬਚਣ ਲਈ ਹੋਰ ਪ੍ਰਬੰਧ ਕੀ ਕੀਤੇ? ਗਰਮੀ ਕਰਕੇ ਪਾਣੀ ਦੇ ਪ੍ਰਬੰਧ ਜਾਂ ਕੋਈ ਹੋਰ ਪ੍ਰਬੰਧ ਜਾਂ ਖਾਣੇ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ ਕੀ ਕੀਤੇ ਗਏ ਆ?
ਹਾਂਜੀ, ਇਹ ਬਹੁਤ ਵਧੀਆ ਸਵਾਲ ਆ ਜੀ। ਗਰਮੀ ਬਹੁਤ ਜ਼ਿਆਦਾ ਸੀ ਪਹਿਲੇ ਦਿਨ, ਤੁਸੀਂ ਦੇਖਿਆ ਹੋਣਾ। ਪਿਛਲੇ 2 ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਆਪਣੇ ਏਰੀਏ 'ਚ, ਤੇ ਬਹੁਤ ਔੜ ਲੱਗੀ ਹੋਈ ਸੀ ਤੇ ਬਹੁਤ ਵਧੀਆ ਪ੍ਰਮਾਤਮਾ ਨੇ ਸੁਣੀ ਹੈ, ਬਾਰਿਸ਼ ਹੋਈ ਹੈ। ਉਸ ਕਰਕੇ ਕੁਛ ਤਾਂ ਮੌਸਮ ਦਾ ਫਰਕ ਹੈ, ਠੰਡ ਹੈ, ਇਸ ਕਰਕੇ ਪ੍ਰਬੰਧ ਪੂਰੇ ਸਾਡੇ ਸੀਗੇ। ਗਰਮੀ ਨਾਲ ਨਜਿੱਠਣ ਲਈ ਪੂਰੇ ਟੈਂਟ ਵਗੈਰਾ ਲਾਏ ਸੀ, ਪਾਣੀ ਦੀਆਂ ਛਬੀਲਾਂ ਲਾਈਆਂ ਹੋਈਆਂ, ਫੋਕੇ ਪਾਣੀ ਦੀਆਂ, ਲੈਮਨ ਜੀਰਾ, ਦੂਜਾ ਸਕੈਸ਼ ਵਾਲਾ, ਸਾਰੇ ਤਿੰਨੇ ਚਾਰੇ ਤਰ੍ਹਾਂ ਦੇ ਪਾਣੀ ਲਾਏ ਹੋਏ ਆ ਤੇ ਪੂਰੇ ਪ੍ਰਬੰਧ ਕੀਤੇ ਹੋਏ ਆ, ਲੰਗਰ ਪਾਣੀ ਸਭ ਕੁਝ ਫੁੱਲ ਹੈ ਜੀ।
ਪਿੰਡ ਵਿੱਚੋਂ ਕਿਵੇਂ ਸਹਿਯੋਗ ਮਿਲਿਆ ਤੁਹਾਨੂੰ ਇਸ ਮੇਲੇ ਵਿੱਚ?
ਪਿੰਡ ਵੱਲੋਂ ਬਹੁਤ ਸਹਿਯੋਗ ਹੈ ਜੀ, ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ, ਹੱਥ ਜੋੜ ਕੇ ਅਸੀਂ ਦੇਣ ਨਹੀਂ ਦੇ ਸਕਦੇ, ਇੰਨੀ ਸਾਡੀ ਮਦਦ ਕੀਤੀ, ਬਹੁਤ ਜ਼ਿਆਦਾ ਸਹਿਯੋਗ ਹੈ ਪਿੰਡ ਦਾ ਜੀ। ਤੂੰ ਇਹੀ ਪੁੱਛੀ ਕੇਵਲ।
ਹਾਂਜੀ ਸ਼ਰਮਾ ਜੀ, ਅੱਜ ਤੁਸੀਂ 9 ਹਾੜ ਦਾ ਜਿਹੜਾ ਮੇਲਾ ਪੰਨੀ ਵਾਲਾ ਬਾਬਾ ਟਿੱਬੀ ਵਾਲੇ ਤੇ ਪਹੁੰਚੇ ਹੋ, ਕਿਵੇਂ ਦੇ ਪ੍ਰਬੰਧ ਆ ਇੱਥੇ ਦੇ, ਪ੍ਰਬੰਧਕਾਂ ਵੱਲੋਂ ਕੀਤੇ ਗਏ ਆ?
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਤਾਂ ਮੈਂ ਵਿਸ਼ਵ ਟੀਵੀ ਪੰਜਾਬੀ ਚੈਨਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਬਹੁਤ ਵਧੀਆ ਪ੍ਰਬੰਧ ਹੈ ਜੀ ਇੱਥੇ। ਮਤਲਬ ਪਾਣੀ ਦੀਆਂ ਛਬੀਲਾਂ ਲੱਗੀਆਂ ਪਈਆਂ ਗੀਆਂ, ਸਾਰੇ ਤਰ੍ਹਾਂ ਦੀਆਂ ਲੰਗਰ ਚੱਲ ਰਹੇ ਹੈਗੇ, ਦੇਗ ਚੌਲਾਂ ਦਾ ਲੰਗਰ ਹੈ, ਜਲੇਬੀਆਂ ਦਾ ਲੰਗਰ ਹੈ, ਹਰ ਤਰ੍ਹਾਂ ਦਾ ਮਤਲਬ ਲੰਗਰ ਦਾ ਪ੍ਰਬੰਧ ਹੈਗਾ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਗਰਮੀ ਤੋਂ ਜਿਹੜਾ ਨਜਿੱਠਣ ਲਈ ਸ਼ੈੱਡ, ਜਿਹੜਾ ਕਿ ਘੱਟੋ ਘੱਟ 10 ਲੱਖ ਦਾ ਪ੍ਰੋਜੈਕਟ ਸੀਗਾ, ਜਿੰਨੇ ਵੀ ਯੂਥ ਹੈਗੇ ਸਾਰੇ ਇਹਨਾਂ ਭਰਾਵਾਂ ਦੇ ਸਹਿਯੋਗ ਨਾਲ ਤੇ ਸਾਰੇ ਨਗਰ ਦੇ ਸਹਿਯੋਗ ਨਾਲ ਇਹ ਬਣਿਆ ਬਹੁਤ ਵਧੀਆ। ਇਹਦੇ ਨਾਲ ਸੰਗਤਾਂ ਨੂੰ ਹੁਣ ਮੱਥਾ ਟੇਕਣ ਦੀ ਦਿੱਕਤ ਨਹੀਂ ਆਉਂਦੀ, ਗਰਮੀ ਤੋਂ ਬਹੁਤ ਜ਼ਿਆਦਾ ਰਾਹਤ ਆ। ਬਾਕੀ ਬਾਬਾ ਜੀ ਦੀ ਕਿਰਪਾ ਨਾਲ ਅੱਗੇ ਵੀ ਆਏ ਸਾਲ ਬਾਰਿਸ਼ਾਂ ਹੁੰਦੀਆਂ, ਠੰਡ ਹੋ ਜਾਂਦੀ ਹੁੰਦੀ ਇਹਨਾਂ ਦਿਨਾਂ 'ਚ, ਉਸ ਦਾ ਵੀ ਬਹੁਤ ਵਧੀਆ ਮਤਲਬ ਅਸਰ ਦਿਖ ਰਿਹਾ ਹੈਗਾ।
ਪਿੰਡ ਵੱਲੋਂ ਕਿੰਨਾ ਕੁ ਸਹਿਯੋਗ ਮਿਲਿਆ ਅੱਜ?
ਬਹੁਤ ਜ਼ਿਆਦਾ ਜੀ, ਬੜਾ ਜ਼ਿਆਦਾ ਪਿੰਡ ਵੱਲੋਂ ਸਹਿਯੋਗ ਹੈ। ਦੂਰੋਂ ਨੇੜੇ ਆਈਆਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ।
ਦੇਖ ਲਓ ਤਸਵੀਰਾਂ ਮੌਕੇ ਤੇ, ਜਲੇਬੀਆਂ ਦਾ ਜਿਹੜਾ ਲੰਗਰ ਹੈ ਉਹ ਬਣਾਇਆ ਜਾ ਰਿਹਾ, ਸੇਵਾਦਾਰ ਲੱਗੇ ਹੋਏ ਆ। ਦੇਖ ਲਓ ਤਸਵੀਰਾਂ ਮੌਕੇ ਦੀਆਂ।
ਵਾਹ।
ਚੱਕੀ ਪਰਲੀ ਕੁਰਸੀ।